ਲਓ ਵੀ ਮਿੱਤਰੋ, ਆਪਣੇ ਤਾਂ ਸਾਰਾ ਘਰ ਡੁੱਬ ਗਿਆ। ਇੱਧਰ ਦੇਖੋ, ਝਾਕੋ ਇੱਧਰ। ਤੇ ਆਹ ਦੇਖੋ, ਟਰੈਕਟਰ ਤੇ ਜਾਣਾ ਪੈਂਦਾ ਜੇ ਬਾਜ਼ਾਰ ਜਾਂ ਕਿਤੇ ਵੀ ਜਾਣਾ, ਟਰੈਕਟਰ ਤੇ ਜਾਣਾ ਪੈਂਦਾ ਆਪਾਂ ਨੂੰ। ਇੱਧਰ ਦੇਖੋ, ਸਾਰਾ ਘਰ ਡੁੱਬ ਗਿਆ ਆਪਣਾ। ਤੇ ਸਾਰਾ ਇੱਧਰ ਆਹ ਦੇਖੋ, ਗੱਡੀ, ਮੋਟਰਸਾਈਕਲ, ਸਾਰਾ ਕੁਝ ਇੱਧਰ ਸਾਰਾ ਕੁਝ ਡੁੱਬ ਗਿਆ। ਤੁਹਾਨੂੰ ਦਿਖਾਉਣੇ ਆ ਇੱਧਰ ਚੱਲ ਕੇ ਕਮਰੇ ਦਿਖਾਉਣੇ ਆ ਤੁਹਾਨੂੰ। ਇੱਧਰ ਕਮਰੇ ਦੇਖੋ ਆਪਣੇ।
ਟੰਬਾ।
ਹੈਂ?
ਉਹ ਟੰਬੇ ਕਰਕੇ ਟਰੈਕਟਰ ਫਸ ਗਿਆ, ਟੰਬਾ ਟੇਢਾ ਲੱਗ ਰਿਹਾ।
ਆਹ ਦੇਖੋ ਮਿੱਤਰੋ, ਸਾਰਾ ਸਮਾਨ ਭਿੱਜ ਗਿਆ ਆਪਣਾ ਤੇ ਆਹ ਸਾਰਾ ਘਰ ਡੁੱਬ ਗਿਆ। ਇੱਧਰੋਂ ਦੇਖੋ, ਝਾਕੋ, ਟਰੈਕਟਰ ਦੇ ਵੀ ਇੱਥੇ ਇੱਥੇ ਤੱਕ ਪਾਣੀ ਆਉਂਦਾ। ਤੁਹਾਨੂੰ ਸੜਕ ਤੇ ਦਿਖਾਈਏ ਨਾ, ਤੇ ਸੜਕ ਤੇ ਵੀ ਸਾਰਾ ਉਹ ਦੇਖੋ, ਕਮਰੇ ਪਾਣੀ ਨਾਲ ਭਰ ਗਏ ਸਾਰੇ। ਝਾਕੋ ਇੱਧਰ ਰਸੋਈ ਦੇਖ ਲਓ, ਰਸੋਈ ਦਾ ਹਾਲ ਦੇਖੋ ਇੱਧਰ ਆਪਣੇ। ਦੇਖੋ ਬੰਦੇ
ਹਜੇ ਤਾਂ ਮੀਂਹ ਟਿਕ ਗਿਆ, ਟੱਪ ਗਿਆ ਸੀ ਸਾਰਾ।
ਖੇਤ ਜਾ ਕੇ ਆਏ ਨੇ। ਆਹ ਦੇਖੋ,
ਆਹ ਤਾਂ ਦਿਖਣੋਂ ਹਟ ਗਿਆ ਸੀ। ਹੈਂ? ਹਾਏ ਨਾ ਭਰਾਵਾ।
ਆਹ ਦੇਖੋ ਖੇਤੋਂ ਆਏ ਨੇ। ਇੱਧਰ ਸਾਰੀ ਆਪਣੀ ਦੁਕਾਨ ਭਰ ਗਈ, ਸਾਰੀ ਦੁਕਾਨ ਦਾ ਸਮਾਨ ਸਾਰਾ ਖਰਾਬ ਹੋ ਗਿਆ। ਆਹ ਦੇਖ ਲਓ, ਕੂਲਰ ਸਟੈਂਡ ਦੇ ਉੱਤੇ ਖੜਿਆ ਹੈ, ਸਟੈਂਡ ਦੇਖ ਲਓ ਦੋ ਢਾਈ ਫੁੱਟ ਹੁੰਦਾ ਉੱਚਾ। ਆਹ ਝਾਕੋ, ਕੁਛ ਕੁ ਸਮਾਨ ਤਾਂ ਇਹ ਤੋਂ ਕੱਢ ਲਏ, ਕੁਛ ਪੇਟੀਆਂ ਪੂਟੀਆਂ ਉੱਧਰ ਪਈਆਂ ਨੇ ਵਿੱਚ ਅੰਦਰ ਹਜੇ। ਝਾਕੋ ਇੱਧਰ, ਆਹ ਦੇਖੋ ਉਹ ਪਿਆ ਸਮਾਨ ਇੱਧਰ ਰੱਖਿਆ ਪਿਆ ਗਾ, ਜਿਹੜਾ ਡੁੱਬਿਆ ਸੀ। ਆਹ ਸਾਰੀਆਂ ਪੇਟੀਆਂ ਡੁੱਬ ਗਈਆਂ ਸੀ ਆਪਣੀਆਂ। ਝਾਕੋ ਇੱਧਰ, ਸਮਾਨ ਸਾਰਾ ਇੱਧਰ ਡੁੱਬ ਗਿਆ। ਇੱਥੇ ਤੱਕ ਪਾਣੀ ਆ ਗਿਆ ਸੀ ਇਹਦੇ, ਸਾਰੇ ਡੁੱਬ ਗਈ ਸੀ ਆ ਸਮਾਨ। ਆ ਪੇਟੀਆਂ ਦੋ ਤਾਂ ਕੱਢ ਲਿਆਂਦੀਆਂ, ਕੁਛ ਪਈਆਂ ਨੇ ਉੱਥੇ। ਝਾਕੋ ਇੱਧਰ, ਕਿਆ ਬਣਾ, ਕੱਪੜੇ ਭਿੱਜ ਗਏ ਸੀ ਸਾਰੇ।
ਹੂੰ ਦੇਖੋ ਸਾਡਾ ਘਰ। ਹੂੰ ਲਿਫਾਫਿਆਂ 'ਚ ਪਾ ਪਾ ਕੇ, ਲਿਫਾਫਿਆਂ 'ਚ ਗਦੇਲੇ ਪਾਏ, ਲਿਫਾਫਿਆਂ 'ਚ ਰਜਾਈਆਂ ਪਾਈਆਂ, ਫੇਰ ਲੈ ਕੇ ਗਏ ਕੱਢ ਕੇ ਇੱਥੋਂ। ਆਹ ਕੂਲਰ ਦੇਖੋ ਵਿੱਚ ਹੀ ਰਹਿ ਗਿਆ, ਕੂਲਰ ਨਹੀਂ ਚੱਕਿਆ ਗਿਆ, ਰੁੜ ਗਿਆ ਸਾਰਾ ਪਾਣੀ 'ਚ।
ਦੇਖੋ ਮਿੱਤਰੋ ਕੀ ਹਾਲਾਤ ਬਣ ਗਏ ਪੰਜਾਬ ਦੇ।
ਉਹਦੀ ਮੋਟਰ ਮੂਟਰ ਵਿੱਚ ਹੀ ਭਿੱਜ ਗਈ ਕੂਲਰ ਦੀ ਤਾਂ। ਪਾਣੀ ਦਾ ਬੁਰਾ ਹਾਲ ਹੋ ਰਿਹਾ, ਦੁਕਾਨ 'ਚ ਵੜ ਗਿਆ ਪਾਣੀ।
ਦੇਖੋ ਜੀ ਪਾਣੀ ਦੇਖੋ ਇੱਧਰ, ਕੂਲਰ ਸਾਰਾ ਭਿੱਜ ਗਿਆ, ਭਾਂਡੇ ਭੁੰਡੇ। ਰਸੋਈ ਚੋਂ ਕੱਢ ਲਿਆ ਸਮਾਨ ਸਾਰਾ ਓਏ?
ਹੂੰ
ਰਸੋਈ ਚੋਂ
ਹੂੰ ਭਾਂਡੇ ਰਹਿ ਗਏ ਬਸ ਉੱਤੇ ਉੱਤੇ।
ਹੈਂ ਭਾਂਡੇ, ਦੁਕਾਨ
ਦੁਕਾਨ 'ਚ ਦੇਖੋ ਥੱਲੇ ਇੱਟਾਂ ਧਰੀਆਂ ਕਾਊਂਟਰ 'ਚ।
ਹੋਰ ਦੁਕਾਨ ਦੇ ਇੱਧਰ ਕਾਊਂਟਰ ਦੇ ਥੱਲੇ ਇੱਟਾਂ ਉੱਟਾਂ ਰੱਖੀਆਂ ਮਿੱਤਰੋ, ਫੇਰ ਲੋਟ ਆਇਆ ਕੰਮ।
ਆਹ ਟੱਪ ਗਿਆ ਸੀ, ਆ ਤਾਂ ਮਾੜਾ ਜਿਹਾ ਹੁਣ ਦਿਖਣ ਜੋਗਾ ਹੋਇਆ ਸੀ, ਹੁਣ ਆਇਆ ਬਾਹਰ।
ਹੋਰ ਉਧਰ ਸੜਕ ਤੇ ਨਾ ਪੰਜ ਫੁੱਟ ਪਾਣੀ ਆ ਮਿੱਤਰੋ। ਆਹ ਸਾਰੇ ਕਮਰੇ ਕੁਮਰੇ ਡਿੱਗ ਸਕਦੇ ਹੈਗੇ। ਆਪਣੇ ਆ ਗਵਾਂਢੀਆਂ ਦੇ ਇਹਨਾਂ ਦੇ ਦਿਖਾ ਕੇ ਆਉਣ ਵਾਲਾ ਤੁਹਾਨੂੰ, ਇਹਨਾਂ ਦੀ ਕਲਿੱਪ ਲਾਵਾਂਗੇ ਵਿੱਚ।
ਹੋਰ ਹੁਣ ਆਹ ਇਹ ਹੋ ਸਕਦਾ ਰਾਤ ਨੂੰ ਜੇ ਮੀਂਹ ਆ ਗਿਆ ਤਾਂ ਛੱਤ ਡਿੱਗ ਜੇ।
ਹੋਰ ਇਹਦੀ ਛੱਤ ਡਿੱਗ ਸਕਦੀ ਹੈ। ਬਾਕੀ ਜਿਹੜੇ ਕਰੰਟ ਆਉਂਦਾ, ਮੀਟਰ ਮੂਟਰ ਸਾਰਾ ਕੁਛ ਨਾ, ਮੀਟਰ ਭਿੱਜ ਗਏ। ਹੁਣ ਲਾਈਟ ਦਸ ਪੰਦਰਾਂ ਦਿਨ ਲਾਈਟ ਨਹੀਂ ਆ ਸਕਦੀ। ਜੇ ਲਾਈਟ ਛਡਾਵਾਂਗੇ, ਅਸੀਂ ਕਈ ਕੀ ਕਟਵਾਈ ਸੀ, ਜੇ ਲਾਈਟ ਛਡਵਾਵਾਂਗੇ ਨਹੀਂ ਪਤਾ ਕਰੰਟ ਆ ਜੇ ਪਾਣੀ ਦੇ ਵਿੱਚ। ਹੁਣ ਫਿਰਦੇ ਰਹਿੰਦੇ ਹਾਂ ਹਨਾ ਵੀ ਚੀਜ਼ ਚੂਜ਼ ਲਿਆਉਣੀ ਆ, ਟਰੈਕਟਰ 'ਤੇ ਜਾਣਾ ਪੈਂਦਾ, ਕੋਈ ਬਾਜ਼ਾਰ 'ਚ ਜਾਣਾ, ਕੋਈ ਹੋਰ।
ਪਾਣੀ ਕੰਧਾਂ 'ਚ ਕੰਧਾਂ 'ਚ ਵੀ ਆਉਂਦਾ ਕਰੰਟ।
ਅਤੇ ਬਾਕੀ ਕੰਧਾਂ 'ਚ ਕਰੰਟ ਆ ਗਿਆ ਸਾਰੇ, ਪਾਣੀ ਕਟਵਾਇਆ ਗਾ। ਅਤੇ ਜਨਰੇਟਰ ਦੀ ਪਹਿਲਾਂ ਉਹ ਮੱਚਿਆ ਪਿਆ, ਉਹਦਾ ਇੰਤਜ਼ਾਮ ਕਰਦੇ ਆ ਕੋਈ ਨਾ ਕੋਈ। ਆਹ ਦੇਖੋ ਸਾਰੇ ਮਸ਼ੀਨਾਂ ਮਸ਼ੂਨਾਂ, ਕੱਪੜੇ ਲੀੜੇ ਸਾਰੇ ਕੁਛ ਭਿੱਜ ਗਿਆ। ਚਾਰ ਵਜੇ ਦੇ ਲੱਗਿਆ, ਰੋਟੀ ਹੁਣ ਖਾਧੀ ਹੈਗੀ, ਪੰਜ ਵੱਜ ਗਏ, ਸਵੇਰ ਵਾਲੀ ਰੋਟੀ ਹੁਣ ਖਾਧੀ ਆ।
ਚਾਹ ਵੀ ਹੁਣ ਪੀਤੀ ਆ, ਚਾਹ ਹੀ ਹੁਣ ਪੀਤੀ, ਉੱਠਣ ਸਾਰ ਦੇ ਲੱਗੇ ਆ।
ਹੈਂ ਹੋਰ ਆਹ ਦੇਖੋ ਮਿੱਤਰੋ ਰਸੋਈ 'ਚ ਕੀ ਹਾਲ ਕਰਿਆ ਪਿਆ ਇੱਧਰ, ਭਾਂਡੇ ਭੂੰਡੇ ਹੈਂ
ਉਹ ਪੰਨੀ ਗਈ ਵੇਖ, ਤੋੜੀਆਂ ਤੂੜੀਆਂ ਸਾਰਾ ਕੁਛ ਰੁੜ ਗਿਆ। ਪਾਣੀ ਦਾ ਤੋੜੀਆਂ ਤੂੜੀਆਂ ਵਾ ਮੋਟਰ, ਉਹ ਮੋਟਰ ਭਿੱਜ ਗਈ ਪਾਣੀ ਵਾਲੀ, ਉਹ ਭਿੱਜ ਗਈ
ਸਾਰਾ ਕੁਛ। ਮੋਟਰ ਭਿੱਜ ਗਈ, ਉਹ ਦੇਖੋ ਪਾਣੀ ਦੇ ਵਿੱਚ ਆ ਮੋਟਰ, ਦੇਖੋ ਝਾਕੋ।
ਸਾਰੀ ਉੱਥੇ ਉਹਦੇ ਵਿੱਚ ਹੈ।
ਬਾਕੀ ਉਹ ਗੇਟ ਦੇਖੋ ਤੁਸੀਂ ਆਪਣਾ, ਉਹ ਵੀ ਡਿੱਗਣ ਵਾਲਾ ਦਰਵਾਜ਼ਾ, ਦਰਵਾਜ਼ਾ ਡਿੱਗਣ ਵਾਲਾ।
ਆਹ ਹਾਰਾ ਡੁੱਬ ਗਿਆ ਦੇਖ ਲਓ। ਉਹਦਾ ਦਰਵਾਜ਼ੇ ਦਾ ਡਰ ਲੱਗਦਾ ਬਾਹਰ ਡਿੱਗ ਜੂ ਕਿਸੇ ਜਵਾਕ ਦਾ।
ਉਹ ਮੀਟਰ ਤਾਂ ਦੇਖੋ ਉਹਦਾ ਦੂਜੀ ਲਾਈਟ ਆ ਗਈ ਅੱਡੇ ਕੰਨੀ ਦੀ, ਜਿਹੜੇ ਆਪਣੇ ਵਾਲੇ ਮੀਟਰ ਨੇ ਉਹ ਸਾਰੇ ਭਿੱਜ ਗਏ, ਉਹਦਾ ਪਾਣੀ 'ਚ ਖੜ੍ਹੇ ਨੇਗੇ।
ਡੁੱਬੇ ਪਏ ਨੇ।
ਉਹ ਤਾਂ ਹੁਣ ਲਾਈਟ ਬੰਦ ਕਰਾਤੀ ਸੀ ਅਸੀਂ, ਕਟਵਾਤੀ ਸੀ ਵੀ ਕੋਈ ਨੁਕਸਾਨ ਨਾ ਹੋ ਜੇ, ਪਾਣੀ ਵਿੱਚ ਦੀ ਲੰਘਦੇ ਆ, ਆਪਾਂ ਆਪ ਵੀ ਲੰਘਣਾ।
ਉਧਰ ਉਹ ਦੇਖੋ ਪੇਟੀਆਂ ਕਿੱਥੇ ਧਰੀਆਂ, ਅੰਦਰ ਸਮਾਨ।
ਉੱਧਰ ਉਹਦੀ ਪੇਟੀਆਂ ਪੂਟੀਆਂ ਸਾਰਾ ਕੁਛ ਭਿੱਜ ਗਿਆ ਸੀ ਇੱਧਰ। ਇਹਨਾਂ ਦੇ ਬਹੁਤ ਬੁਰਾ ਹਾਲ ਆ। ਤੁਹਾਨੂੰ ਕਲਿੱਪ ਦਿਖਾ ਲਾ ਦਾਂਗੇ ਵਿੱਚ ਆਪਾਂ, ਅਤੇ ਤੁਹਾਨੂੰ ਕਲਿੱਪ ਦਿਖਾਵਾਂਗੇ ਆਪਾਂ। ਹਜੇ ਰੱਬ ਉੱਪਰ ਖੜ੍ਹਾ ਹੈਗਾ, ਕੀ ਬਣੂਗਾ ਦੇਖੋ। ਜਵਾਕ ਆ, ਜਵਾਕਾਂ ਦੇ ਪੇਪਰ ਚੱਲੀ ਜਾਂਦੇ ਆ, ਇਹ ਨਹੀਂ ਸਕੂਲ ਗਏ ਅੱਜ। ਅਤੇ ਸਕੂਲ ਕਿੱਥੋਂ ਦੀ ਜਾਈਏ, ਨਾ ਮੋਟਰਸਾਈਕਲ ਲੰਘੇ ਨਾ ਗੱਡੀ ਲੰਘੇ। ਦੇਖਦੇ ਹਾਂ ਕੀ ਹਾਲ ਬਾਤ ਆ। ਇੱਧਰ ਦਿਖਾਉਣਾ ਤੁਹਾਨੂੰ, ਆਹ ਦੇਖੋ ਝਾਕੋ ਇੱਧਰ ਸੜਕ ਕੰਨੀ ਝਾਕੋ, ਦੇਖੋ ਕਿੰਨਾ ਬੁਰਾ ਹਾਲ ਇੱਧਰ।
ਬਲੌਗ।
ਝਾਕੋ ਇੱਧਰ ਦੇਖੋ ਕੀ ਹਾਲ ਬਣ ਗਏ।
ਕਿਉਂ?
ਕੀ ਕਰਿਆ ਜਾਵੇ ਮਿੱਤਰੋ ਦੱਸੋ। ਸਰਕਾਰਾਂ ਨੂੰ ਪਿੱਟੀ ਜਾਂਦੇ ਆ ਕਿੱਦੇ ਦੇ ਵੀ ਆਹ ਕੰਮ ਹੱਲ ਕਰਾ ਦਿਓ ਬਾਈ, ਸਾਡਾ ਹੱਲ ਕਰਾ ਦਿਓ। ਟੋਭੇ ਸਾਰੇ ਤਾਂ ਰੋਕ ਲਏ, ਕੋਈ ਮੰਦਰ ਬਣ ਗਿਆ, ਕੋਈ ਕੁਛ ਬਣ ਗਿਆ, ਕੋਈ ਕੁਛ, ਕਿਸੇ ਨੇ ਰੋਕ ਲਈ ਜਗ੍ਹਾ। ਅਤੇ ਹੁਣ ਆਹ ਦਰਵਾਜ਼ਾ ਵੀ ਡਿੱਗਣ ਵਾਲਾ ਦੇਖੋ, ਜੇ ਗੇਟ ਖੋਲ੍ਹਦੇ ਹਾਂ ਡੁੱਬ ਡਿੱਗੂਗਾ ਇਹ। ਪਹਿਲਾਂ ਡਿੱਗ ਪਿਆ ਸੀ ਦਰਵਾਜ਼ਾ ਤਾਂ ਆਹ ਰਹਿ ਗਿਆ ਇਕੱਲਾ ਕੌਲਾ ਜਿਹਾ। ਇਹ ਹੁਣ ਭਾਰੀ ਆ, ਇਹ ਪਾਣੀ 'ਚ ਖੜ੍ਹਿਆ, ਚਾਰ ਕੁ ਦਿਨਾਂ ਨੂੰ ਐ ਨਹੀਂ ਪਤਾ ਕਿਸੇ ਮਸ਼ੀਨਰੀ 'ਤੇ ਡਿੱਗ ਪਏ। ਅਤੇ ਜਦੋਂ ਕੋਈ ਮਸ਼ੀਨਰੀ ਲੰਘਦੀ ਆ ਤਾਂ ਸਾਰਾ ਗੰਦ ਮੰਦ ਆ ਦੇ, ਸਾਰਾ ਗੰਦ ਵਿੱਚ ਪਾਣੀ ਦੇ ਆਪਣੇ ਘਰੇ ਆ ਗਿਆ ਸਾਰਾ ਇਹ। ਝਾਕੋ ਇੱਧਰ ਆਹ ਸਾਰਾ ਦੇਖੋ, ਜਿਪਸੀ ਦਾ ਟਾਇਰ ਤੋਂ ਅੰਦਾਜ਼ਾ ਲਾ ਲਓ ਤੁਸੀਂ ਕਿੰਨਾ ਡੁੱਬ ਗਿਆ ਇਹ। ਝਾਕੋ ਬਾਕੀ ਦੇਖਦੇ ਹਾਂ, ਹਜੇ ਵੀ ਮੀਂਹ ਪਈ ਜਾਂਦਾ, ਇੰਤਜ਼ਾਮ ਤਾਂ ਕੋਈ ਨਾ ਕੋਈ ਕਰਨਾ ਪਊਗਾ। ਪਾਣੀ ਉੱਥੇ ਮੋਟਰ ਸੀਗੀ ਟੋਬੇ 'ਚ ਲੱਗੀ ਹੋਈ ਸੀ ਜਿਹੜੀ, ਉਹ ਵੀ ਗ੍ਰਿਪ ਕੱਢਤੇ ਕਿਸੇ ਨੇ ਉਹਦੇ ਵੀ ਕਰੰਟ ਨਾ ਆ ਜੇ ਪਾਣੀ 'ਚ ਹਨਾ, ਉਹਦਾ ਫਿਰ ਕੱਢਣੇ ਸੀਗੇ, ਉਹਦੇ ਬਿਨਾਂ ਤਾਂ ਲੋਟ ਵੀ ਨਹੀਂ ਆਉਂਦਾ ਸੀ।
ਬੰਦ ਕਰਤੀ ਉਹ ਮੋਟਰ?
ਬਾਕੀ ਤੁਹਾਨੂੰ ਸਮਾਨ ਦਿਖਾਉਣੇ ਅੰਦਰ ਜਿਹੜਾ ਹੋਰ ਕੱਢਿਆ ਸੀ।
ਹੈਂ, ਉਹ ਮੋਟਰ ਬੰਦ ਕਰਤੀ ਟੋਬੇ ਵਾਲੀ?
ਹੈਂ ਹੋਰ ਹੁਣ ਉਹਦਾ ਫਿਰ ਗ੍ਰਿਪ 'ਚ ਗ੍ਰਿਪਾਂ 'ਚ ਪਾਣੀ ਪੂਣੀ ਪੈ ਜਾਂਦਾ, ਫਿਰ ਕਿਸੇ ਤੇ ਕਰੰਟ ਮਾਰਦਾ ਪਾਣੀ ਦੇ ਵਿੱਚ, ਸਾਰੇ ਤੁਰੇ ਫਿਰਦੇ ਆ।
ਅੱਛਾ।
ਆਹ ਦੇਖੋ ਇੱਧਰ ਸਮਾਨ ਦਿਖਾਈਏ ਤੁਹਾਨੂੰ, ਦੁਕਾਨ ਦਾ ਵੀ ਸਮਾਨ ਚੱਕ ਲੈਂਦਾ ਸੀ ਆਪਾਂ ਅੰਦਰ, ਬਿਸਤਰੇ ਬੁਸਤਰੇ। ਆਹ ਦੇਖੋ ਝਾਕੋ, ਆਹ ਪਿਆ ਦੁਕਾਨ ਦਾ ਸਮਾਨ ਦੇਖੋ ਸਾਰਾ।
ਨਾ ਬਲੌਗ ਬਣਾ
ਆਹ ਦੇਖੋ ਬਿਸਤਰੇ ਕੁਛ ਤਾਂ ਪੇਟੀਆਂ ਚੋਂ ਕੱਢ ਲਏ ਸੀਗੇ, ਢੇਰ ਲੱਗੇ ਪਏ ਆ ਬਿਸਤਰਿਆਂ ਦੇ। ਆਹ ਦੇਖੋ ਝਾਕੋ ਇੱਧਰ, ਬੁਰਾ ਹਾਲ ਹੋ ਗਿਆ ਸਾਰੇ ਕੱਪੜੇ ਲੀੜਿਆਂ ਦਾ ਵੀ।
ਪੇਟੀ ਖਾਲੀ ਕਰੀ ਜਾਵੇ
ਆਹ ਪੇਟੀ, ਪੇਟੀਆਂ ਤਾਂ ਦਿਖਾਤੀਆਂ ਸੀ ਉੱਧਰ, ਆਹ ਦਿਖਾ ਦਿਓ ਉੱਧਰ ਕਮਰਾ ਦੇਖ, ਇੱਧਰ ਵੀ ਸਾਰਾ ਉਹ ਜਿਹੜੀ ਏਸੀ ਵਾਲੀ ਪਾਈਪ ਹੁੰਦੀ ਆ ਆਪਣੀ ਹਨਾ, ਸਾਰੀ ਇਹ ਲੀਕ ਹੋ ਗਈ ਸੀ ਉਰੇ।
ਇੱਧਰ ਪਾ। ਹੈਂ ਮੀ
ਆਹ ਪੋਚਾ ਲਾਤਾ ਉਰੇ ਇਹਨਾਂ ਨੇ। ਆਹ ਝਾਕੋ ਕਿੰਨਾ ਬੁਰਾ ਹਾਲ ਹੋ ਗਿਆ ਦੇਖੋ ਰੇਤੇ ਨਾਲ।
ਕਿਹੜਾ
ਕਿਆ ਕਰਿਆ ਜਾਵੇ ਮਿੱਤਰੋ ਦੱਸੋ, ਅਰਦਾਸ ਹੀ ਕਰ ਸਕਦੇ ਹਾਂ ਪਰਮਾਤਮਾ ਮੂਹਰੇ ਕਿ ਨਹੀਂ।
ਬੋਰ ਤੇ? ਹੂੰ, ਉਹ ਪੇਟੀ ਦਾ ਪਾਵਾ ਵੀ ਟੁੱਟ ਗਿਆ, ਲੋਹੇ ਵਾਲੀ ਦਾ, ਲੋਹੇ ਵਾਲੀ ਪੇਟੀ ਦਾ ਪਾਵਾ ਟੁੱਟ ਗਿਆ।
ਹੋਰ ਤਾਂ ਕੋਈ ਕਿਹੜੀ ਦਾ ਆ। ਲੋ ਜੀ ਮਿੱਤਰੋ, ਵੀਡੀਓ ਨੂੰ ਨਾ ਸ਼ੇਅਰ ਕਰ ਦਿਓ, subscribe ਕਰ ਲਓ ਚੈਨਲ ਨੂੰ।
ਹੋਰ ਤੂੰ ਦੇਖਿਆ ਨੀ?
ਤੇ ਹੁਣ ਤੁਹਾਨੂੰ ਦਿਖਾਵਾਂਗੇ ਬਾਹਰ ਦੇ ਹਾਲਾਤ ਵੀ ਦਿਖਾਵਾਂਗੇ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ।
ਹਾਏ, ਆ ਪਾਣੀ ਨਾਲ ਟੁੱਟ ਗਿਆ,
ਤੇ ਪੇਟੀਆਂ ਚੋਂ ਨਾ ਪਾਣੀ ਇੰਨਾ ਕੱਢਿਆ, ਆਹ ਦੇਖੋ ਕਿਵੇਂ ਇੱਥੇ ਤੱਕ ਪਾਣੀ ਸੀ ਪੇਟੀ ਦੇ, ਸਾਰਾ ਵਿੱਚ ਵੜ ਗਿਆ ਸੀ ਪਾਣੀ ਇਹਦੇ।
ਮੁੱਸ ਗਿਆ।
ਆਹ ਪਾਵੇ ਪੂਵੇ ਸਾਰੇ ਕੁਝ ਟੁੱਟ ਗਏ ਪੁਰਾਣੀਆਂ।
ਮੁੱਦੀਆਂ ਕਰਕੇ ਪੇਟੀਆਂ ਫੇਰ ਪਾਣੀ ਕੱਢਿਆ।
ਆਹ ਬੇਬੇ ਦੀ ਨਿਸ਼ਾਨੀ ਸੀ ਪੇਟੀ ਜਿਹੜੀ।
ਪੇਟੀ ਇਹ ਤਾਂ ਮੰਮੀ ਦੀ ਆ, ਬੇਬੇ ਵਾਲੀ ਅੰਦਰ। ਇਹਦੇ ਵਿੱਚੋਂ ਮੁੱਦੀ ਕਰਕੇ ਫੇਰ ਪਾਣੀ ਕੱਢਿਆ। ਇੰਨਾ ਪਾਣੀ ਇਹਦੇ ਇੱਥੇ ਇੱਥੇ ਤੱਕ ਆ ਗਿਆ ਸੀ ਪਾਣੀ ਪੇਟੀ 'ਚ।
ਹੋਰ ਸਹੀ ਗੱਲ ਆ।
ਇਹਦੇ ਵੀ ਆ ਭਰ ਗਈ ਆ ਤਿਰਕੇ, ਇਹ ਤਿਰਕੇ ਅੰਦਰੋਂ ਤਿਰਕੇ ਬਾਹਰ ਨੂੰ ਆ ਗਈ ਉੱਥੋਂ ਚੱਕੀ।
ਆਹ ਅਲਮਾਰੀ ਇਹ ਤਾਂ ਤਿਰਕੇ ਤਿਰਕੇ ਆਪ ਹੀ ਆ ਗਈ ਸੀ, ਆਪ ਹੀ ਬਾਹਰ ਆ ਗਈ ਸੀ ਇਹ ਤਾਂ ਤਿਰਕੇ। ਤੇ ਹੁਣ ਮਿੱਤਰੋ ਆਹ ਦੇਖੋ ਇੱਥੇ ਡੱਬਾ ਜਿਹਾ ਲਵਾਉਣੇ ਆ, ਲਾਈਟ ਦਾ ਤਾਂ ਪ੍ਰਬੰਧ ਕਰਨਾ ਹੀ ਪੈਣਾ, ਕੋਈ ਹੱਲ ਕਰਦੇ ਆ ਕਿਆ ਬਣੂਗਾ।
ਪਾਣੀ ਭਰਨ ਨੂੰ।
ਮਿਸਤਰੀ ਨੂੰ ਲਿਆਉਣਾ ਪਊ ਚੜਾ ਕੇ, ਐਦਾਂ ਪਾਣੀ ਵਿੱਚ ਕੋਈ ਆਉਂਦਾ ਵੀ ਨਹੀਂ, ਬਾਕੀ ਗੰਦਾ ਪਾਣੀ ਆ, ਇਹੋ ਜਿਹੇ ਪਾਣੀ ਵਿੱਚ ਦੀ ਕੋਈ ਨਹੀਂ ਆਉਂਦਾ ਮਿੱਤਰੋ। ਤੇ ਆ ਮੀਂਹ ਦੇਖੋ ਦੁਬਾਰੇ ਲੱਗ ਗਿਆ ਪੈਣਾ। ਲਓ ਜੀ ਚੈਨਲ ਨੂੰ ਕਰ ਲਓ subscribe. ਹਾਂ
ਲਾਈਕ ਐਂਡ ਸ਼ੇਅਰ ਕਰ ਦਿਓ ਬਈ, ਚੈਨਲ subscribe ਕਰ ਦਿਓ।
ਅਗਲੀ ਵੀਡੀਓ ਦਿਖਾਵਾਂਗੇ ਤੁਹਾਨੂੰ, ਬਾਹਰ ਦੇ ਹਾਲਾਤ ਦਿਖਾਵਾਂਗੇ ਨਾਲੇ ਦੁਕਾਨ ਦੇ। ਹੁਣ ਪਾਣੀ ਬਾਹਲਾ ਗੰਦਾ ਨਹੀਂ ਤੁਹਾਨੂੰ ਹੁਣੀ ਦਿਖਾ ਦਿੰਦੇ।
ਕਿਸ਼ਤੀ ਲਿਆਂਦੀ ਸੀ, ਕਿਸ਼ਤੀ ਲਿਆ ਕੇ ਉਧਰੋਂ ਫੇਰ ਸਮਾਨ ਸਮੂਨ ਲਿਆਂਦਾ ਇਹਨਾਂ ਦਾ, ਸੌਦਾ ਸੂਦਾ ਲਿਆਉਣਾ ਸੀ, ਉਹ ਲਿਆਂਦਾ ਕਈਆਂ ਦਾ ਜਵਾਕ।
ਕਿਸ਼ਤੀ ਵੀ ਲਿਆਂਦੀ ਸੀ, ਜਵਾਕਾਂ ਨੂੰ ਚੜਾ ਕੇ ਲਿਆਂਦਾ ਜਿਹੜੇ ਜਵਾਕ ਸਕੂਲ ਗਏ ਹੋਏ ਸੀ ਗੁਰਦੁਆਰੇ ਕੋਲੋਂ ਕਿਸ਼ਤੀ ਤੇ। ਤੇ ਚਲੋ ਹੁਣ ਦਿਖਾਉਣੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਬਾਹਰ ਦੁਕਾਨ ਦਾ ਹਾਲਾਤ ਦਿਖਾਵਾਂਗੇ, ਦੁਕਾਨਾਂ ਦੇ ਕੀ, ਦੁਕਾਨਾਂ ਦੇ ਵਿੱਚ ਜਿਹੜਾ ਆਪਣੀ ਦੁਕਾਨ 'ਚ ਸਮਾਨ ਸੀ ਸਾਰਾ ਖਰਾਬ ਹੋ ਗਿਆ, ਕੁਰਸੀਆਂ ਕਰਸੀਆਂ ਸਾਰਾ ਕੁਛ।
ਹਾਰ ਕੇ ਕਾਊਂਟਰ ਦੇ ਥੱਲੇ ਇੱਟਾਂ ਲਾਈਆਂ, ਫਿਰ ਵੀ ਪਾਣੀ ਚੜ ਗਿਆ ਸੀ ਉਹ ਤੇ। ਚਲੋ ਮਿੱਤਰੋ, subscribe ਕਰ ਲਿਓ ਚੈਨਲ ਨੂੰ। ਓਕੇ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ।
ਦੁਬਾਰੇ।